ਕਿ ਧਨ ਦੂਜੇ ਦਾ ਵੀ ਮਿਲ ਜਾਂਦਾ ਕਮਾਇਆ ਪਿਓ ਨੇ ਸੀ ਮਿਲ ਗਿਆ ਪੁੱਤਰ ਨੂੰ ਕਮਾਇਆ ਦਾਦੇ ਨੇ ਸੀ ਮਿਲ ਗਿਆ ਪੋਤਰੇ ਨੂੰ ਪਰ ਧਰਮ ਇਸ ਢੰਗ ਨਾਲ ਨਹੀਂ ਮਿਲਦਾ ਅਸੀਂ ਇਤਿਹਾਸ ਪੜ੍ਹ ਕੇ ਵੇਖਦੇ ਹਾਂ ਕਿ ਗੁਰੂ ਰਾਮਦਾਸ ਜੀ ਦੀ ਬੜੀ ਕੋਸ਼ਿਸ਼ ਸੀ ਨਾਮ ਦਾ ਰਸ ਬ੍ਰਿਧੀ ਚੰਦ ਨੂੰ ਵੀ ਮਿਲੇ ਪਰ ਨਹੀਂ ਮਿਲ ਸਕਿਆ ਉਹ ਲੜਦਾ ਤੇ ਝਗੜਦਾ ਹੀ ਰਿਹਾ ਸਹਿਬਾਨਾ ਇਸ ਦਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਕਾਹੇ ਹੋਤ ਝਗਰਤ ਹੋ ਸੰਗ ਬਾਹ ਜਿਨ ਕੇ ਜਨੇ ਬੜੀਰੇ ਤੂੰ ਹੋ ਤਿੰਸੋ ਝਗਰਤ ਪਾਉ ਪ੍ਰਹਿਲਾਦ ਦੀ ਬੜੀ ਕੋਸ਼ਿਸ਼ ਸੀ ਕਿ ਜਿਹੜਾ ਰਸ ਮੇਰੇ ਪੋਲ ਹੈ ਉਹ ਮੇਰੇ ਪਿਓ ਕੋਲ ਵੀ ਹੋਵੇ ਪਰ ਨਹੀਂ ਕਿੱਥੇ ਪੁੱਤਰ ਪਿਤਾ ਨੂੰ ਨਹੀਂ ਦੇ ਸਕਦਾ ਔਰ ਪਿਤਾ ਪੁੱਤਰ ਨੂੰ ਨਹੀਂ ਦੇ ਸਕਦਾ ਭਿਰਾ ਭਿਰਾ ਨੂੰ ਨਹੀਂ ਦੇ ਸਕਦਾ ਗੁਰੂ ਅਰਜਨ ਦੇਵ ਜੀ ਦੀ ਬੜੀ ਕੋਸ਼ਿਸ਼ ਸੀ ਕਿ ਬਾਬਾ ਮਹਾਦੇਵ ਤੇ ਬਾਬਾ ਪ੍ਰਿਥੀਚੰਦ ਵੀ ਨਾਮ ਦੇ ਰਸੀਏ ਬਣਨ ਪਰ ਨਹੀਂ ਬਣ ਸਕੇ ਵਾਂਝੇਰੇ ਤੋਂ ਖੈਰ ਇਥੇ ਇੱਕ ਗੱਲ ਸਪਸ਼ਟ ਹੋ ਗਈ ਕਿ ਧਰਮ ਇੱਕ ਨਿੱਜੀ ਦੌਲਤ ਹੈ ਜੋ ਖੁਦ ਕਮਾਣੀ ਪੈਂਦੀ ਹੈ ਔਰ ਉਹ ਧਰਮ ਨੂੰ ਬਕਾਇਦਾ ਦੌਲਤ ਹੀ ਆਖਿਆ ਗਿਆ ਇਹ ਵੀ ਇੱਕ ਧਨ ਹੈ ਇਸ ਧਨ ਕਾਰਨ ਸਿਵ ਸੰਕਾਦਿਤ ਪੂਜਤ ਫਿਰ ਉਦਾਸ ਬੜੇ ਬੜੇ ਰਿਸ਼ੀ ਬੁਨੇ ਇਸ ਧਨ ਨੂੰ ਲਬਦੇ ਫਿਰਦੇ ਭਾਈ ਸਾਹਿਬ ਭਾਈ ਨੰਦ ਲਾਲ ਵੀ ਕਹਿੰਦੇ ਨੇ ਦੌਲਤੇ ਸਰਮਾਇਆ ਏ ਈਮਾਂ ਬਵਦ ਹਰ ਗਦਾ ਅਜ਼ਿਆਦ ਉਹ ਸੁਲਤਾਨ ਬਵਦ ਦੌਲਤੇ ਜਾਵੇ ਦਬਾਸ਼ਿਦ ਬੰਦਗੀ ਬੰਦਗੀ ਕੁਨ ਬੰਦਗੀ ਕੁਨ ਬੰਦ ਭਾਈ ਜੀ ਦਾ ਫਰਮਾਨ ਹੈ ਕਿ ਹਮੇਸ਼ਾ ਦੀ ਸਦੀਵੀ ਜਿਹੜੀ ਅਮਰ ਦੌਲਤ ਹੈ ਉਹ ਹੈ ਈਮਾਨ ਧਰਮ ਤੇ ਧਰਮ ਦਾ ਸਰਮਾਇਆ ਜਿਸ ਕੋਲ ਆਜਾਏ ਜਗਤ ਦੀਆਂ ਸਾਰੀਆਂ ਖੁਸ਼ੀਆਂ ਉਸਦੇ ਕੋਲ ਨੇ ਤੇ ਧਰਮ ਦਾ ਸਰਮਾਇਆ ਨਹੀਂ ਤੇ ਬਾਕੀ ਦੌਲਤ ਉਸਦੇ ਕੋਲ ਹੋਵੇ ਤਾਂ ਜਗਤ ਦੀਆਂ ਸਾਰੀਆਂ ਪਰੇਸ਼ਾਨੀਆਂ ਉਸਦੇ ਕੋਲ ਹੋਣਗੀਆਂ ਧਨ ਦੇ ਵਧਣ ਦੇ ਨਾਲ-ਨਾਲ ਧਰਮ ਵੀ ਵਧੇ ਤੇ ਸੰਤੁਲਨ ਕਾਇਮ ਰਹਿੰਦਾ ਵਰਨਾ ਨਹੀਂ ਰਹਿੰਦਾ ਤਵਾ ਜੰਡਾਵਾ ਡੋਲ ਹੋ ਜਾਂਦਾ। ਔਰ ਮਨੁੱਖ ਪਰੇਸ਼ਾਨੀਆਂ ਦੇ ਚੱਕਰ ਵਿੱਚ ਜਾ ਪੈਂਦਾ। ਤੂੰ ਹੁਣ ਇਤਨਾ ਤੇ ਸਾਨੂੰ ਪਤਾ ਹੈ ਬੇ ਧਨ ਕਿਹਨੂੰ ਕਹਿੰਦੇ ਨੇ ਇਹ ਪਤਾ ਹੈ। ਪ੍ਰਾਚੀਨ ਸਮੇਂ ਚ ਪਤਾ ਧਨ ਦਾ ਰੂਪ ਸੀ ਗਉ ਧਨ ਗਜ ਧਨ ਜਿੰਦੇ ਕੁਲ ਹਾਥੀ ਹੋਣ ਘੋੜੇ ਹੋਣ ਗਊਆਂ ਹੋਣ ਉਹਨੂੰ ਧਨਵਾਨ ਗਿਣਦੇ ਸਨ ਇਹੀ ਧਨ ਸੀ ਇਸ ਤੋਂ ਇਲਾਵਾ ਧਨ ਦਾ ਚਿੰਨ ਕੋਈ ਹੋਰ ਨਹੀਂ ਸੀ ਜੰਗਲਾਂ 'ਚ ਮਨੁੱਖ ਰਹਿੰਦਾ ਸੀ ਤੇ ਜਿੰਨੇ ਜਾਨਵਰ ਬੰਦੇ ਕੁਲ ਜ਼ਿਆਦਾ ਹੋਣ ਉਤਨਾ ਹੀ ਉਹ ਜ਼ਿਆਦਾ ਧਨਵਾਨ ਔਰ ਬਕਾਇਦਾ ਇਸ ਨੂੰ ਧਨ ਆਖਿਆ ਗਏ ਗਊ ਧਨ ਗਜ ਧਨ ਬਕਾਇਦਾ ਇਸ ਦਾ ਧਨ ਨਾਲ ਸਮਾਨ ਹੈ ਸਹਜੇ ਸਹਜੇ ਮਨੁੱਖ ਸੱਦੇ ਹੋਇਆ ਵਿਕਸਿਤ ਹੁੰਦਾ ਗਿਆ ਤਰੱਕੀ ਕਰਦਾ ਗਿਆ ਤਾਂ ਧਨ ਦੀ ਰੂਪਰੇਖਾ ਕੁਝ ਹੋਰ ਬਣੀ ਜਿਹਦੇ ਕੋਲ ਤਾਂਬਾ ਜ਼ਿਆਦਾ ਸੀ ਲੋਹਾ ਜ਼ਿਆਦਾ ਸੀ ਉਹ ਧਨવાન ਸੀ ਐਸਾ ਵੀ ਇੱਕ ਵਕਤ ਆਇਆ ਸਮੁੰਦਰ ਦੇ ਵਿੱਚੋਂ ਨਿਕਲੇ ਹੋਏ ਸੰਖ ਤੇ ਕੌਡੀਆਂ ਜਿਹਦੇ ਕੋਲ ਜ਼ਿਆਦਾ ਹੋਣ ਉਹ ਧਨવાન ਸੀ ਇਹ ਧਨ ਸੀ ਉਸ ਜ਼ਮਾਨੇ ਵਿੱਚ ਇਹ ਧਨ ਸੀ ਜਿਹਦੇ ਕੋਲ ਕੌਡੀਆਂ ਬਹੁਤ ਜਿਹਦੇ ਕੋਲ ਸ਼ੰਖ ਤੇ ਦਿੱਤੀਆਂ ਬਹੁਤ ਇਹ ਧਨਵਾ ਬਈ ਬਹੁਤ ਵੱਡਾ ਕਰਾ ਇਹ ਸਿੱਕਾ ਚੱਲਦਾ ਸੀ ਔਰ ਇੱਕ ਵਕਤ ਐਸਾ ਸੀ ਵਸਤੂਆਂ ਦੇ ਬਦਲੇ ਵਸਤੂਆਂ ਦਿੱਤੀਆਂ ਜਾਂਦੀਆਂ ਸਨ ਹਾਥੀ ਦੇ ਦਿੱਤੇ ਘੋੜੇ ਲੈ ਲੈ ਗੰਵਾਂ ਦੇ ਦਿੱਤੀਆਂ ਮੱਝਾਂ ਲੈ ਲੀਆਂ ਇਸ ਤਰ੍ਹਾਂ ਤਬਦੀਲੀ ਸੀ ਇਹ ਬੱਕਰੀਆਂ ਦੇ ਦਿੱਤੀਆਂ ਤੇ ਕਪੜਾ ਲੈ ਲਿਆ ਤੰਨ ਦਾ ਤੰਨ ਦਾ ਕਪੜਾ ਦੇ ਦਿੱਤਾ ਤੇ ਕੁਝ ਧਾਤੂਆਂ ਲੈ ਲੀਆਂ ਇਸ ਤਰ੍ਹਾਂ ਹੁੰਦਾ ਸੀ ਵਸਤੂ ਧਨ ਸੀ ਪਦਾਰਤ ਧਨ ਸੀ ਸਹਜੇ ਸਹਜੇ ਮਨੁੱਖ ਦੇ ਹੱਥ ਸੋਨਾ ਲਗਿਆ ਪਹਾੜਾਂ ਦੇ ਚੋਂ ਦਰਿਆਵਾਂ ਦੀ ਰੇਤ ਦੇ ਚੋਂ ਤਾਂ ਫਿਰ ਕੰਚਨ ਧਨ ਬਣ ਗਿਆ ਸੋਨਾ ਧਨ ਉਹ ਕਰੀਬਨ ਕਰੀਬਨ ਸਮੁੱਚੇ ਜਗਤ ਨੇ ਕਿਸ ਨੂੰ ਮਨ ਦੇ ਰੂਪ ਦੇ ਵਿੱਚ ਕਬੂਲ ਕਰ ਲਿਆ ਐਸਾ ਨਹੀਂ ਕਿ ਸੋਨਾ ਕੋਈ ਆਪਣੀ ਥਾਂ ਤੇ ਬਹੁਤ ਵੱਡਾ ਮਹਾਨ ਹੈ ਪਰ ਮਨੁੱਖ ਨੇ ਸੋਚਿਆ ਹੁਣ ਧਨ ਦਾ ਨਵੇਂ ਤੋਂ ਨਵਾਂ ਰੂਪ ਲੱਭਦੇ ਜਾਈਏ ਬਿਹਤਰ ਹੈ ਇੱਥੇ ਰੁਕ ਜਾਈਏ ਇਹਨੂੰ ਧਨ ਮੰਨ ਲਈ ਤੋ ਕੰਚਨ ਨੂੰ ਬਕਾਇਦਾ ਧਨ ਮੰਨ ਲਿਆ ਔਰ ਫਿਰ ਐਸਾ ਵੀ ਵਕਤ ਆਇਆ ਮਨੁੱਖ ਬਹੁਤ ਤਰੱਕੀ ਕਰ ਗਿਆ ਵੀ ਇਹ ਵਜਨੀ ਸੋਨੇ ਦੀਆਂ ਮੋਰਾ ਕਿੱਥੇ ਚੁੱਕੀ ਫਿਰਾਂਗੇ ਤੋਂ ਕ੍ਰੰਸੀ ਲੋਟ ਇਹ ਦਾਣ ਬਣ ਗਏ ਗਰਸ ਕੇ ਧਨ ਦੀ ਰੂਪ ਰੇਖਾ ਬਦਲਦੀ ਰਹੀ ਕਦੀ ਕਿਸੇ ਚੀਜ਼ ਨੂੰ ਧਨ ਆਖਿਆ ਗਿਆ ਕਦੀ ਕਿਸੇ ਚੀਜ਼ ਨੂੰ ਅਨ ਆਖਿਆ ਗਿਆ ਔਰ ਕਹਿ ਨਹੀਂ ਸਕਦੇ ਕਿ ਅੱਜ ਜਿਸ ਨੂੰ ਧਨ ਆਖਿਆ ਜਾ ਰਿਹਾ ਹੈ ਕੱਲ ਵੀ ਇਹ ਧਨ ਹੋਵੇਗਾ ਕਿ ਨਹੀਂ ਹੋ ਸਕਦਾ ਕੱਲ ਕੁਝ ਰੂਪ ਰੇਖਾ ਇਸ ਦੀ ਹੋਰ ਬਣ ਜਾਏ ਪਰ ਇਤਨੀ ਗੱਲ ਤੇ ਸਪਸ਼ਟ ਹੈ ਕਿ ਧਨ ਇੱਕ ਬਾਰ ਦੀ ਚੀਜ਼ ਹੈ ਜੋ ਬਾਰ ਦੀਆਂ ਲੋੜਾਂ ਨੂੰ ਪੂਰਾ ਕਰਦੀ ਜੀਵਨ ਦੇ ਵਿੱਚ ਜੋ ਕੁਝ ਵੀ ਬਾਹਰ ਹੈ ਉਹ ਧਨ ਨਾਲ ਮਿਲਦਾ ਹੈ ਜੀਵਨ ਦੇ ਵਿੱਚ ਜੋ ਕੁਝ ਵੀ ਅੰਦਰ ਹੈ ਉਧਰਮ ਨਾਲ ਮਿਲਦਾ ਧਨ ਨਾਲ ਨਹੀਂ ਮਿਲਦਾ ਕੰਚਨ ਸਣ ਪਾਇਏ ਨਹੀਂ ਤੋਲ ਮਨ ਦੇ ਰਾਮ ਲਿਆ ਹੈ ਮੋਤ ਰਾਮ ਹੁਣ ਅੰਦਰ ਹੈ ਇਹ ਧਨ ਨਾਲ ਨਹੀਂ ਮਿਲਦਾ ਇਹ ਧਰਮ ਨਾਲ ਮਿਲਦਾ ਧਰਮ ਅੰਦਰ ਦੀਆਂ ਲੋੜਾਂ ਨੂੰ ਪੂਰਾ ਕਰਦਾ ਹੈ ਅੰਦਰ ਦੀ ਲੋੜ ਕੀ ਹੈ ਕਿ ਪ੍ਰਸੰਤਾ ਬਣੀ ਰਹੇ ਬੇਜ਼ਾਰੀ ਨਾ ਹੋਵੇ ਸੋਗ ਨਾ ਹੋਵੇ ਪਉਪਰਾਮਤਾ ਨਾ ਹੋਵੇ ਮਨ ਦੁਖੀ ਨਾ ਹੋਵੇ ਮਨ ਕਲੇਸ਼ ਦੇ ਚ ਨਾ ਹੋਵੇ ਮਨ ਦੇ ਚ ਘਾਤ ਨਾ ਪੈਦਾ ਹੋਵੇ ਮਨ ਦੇ ਚ ਤ੍ਰਿਸ਼ਨਾ ਦੀ ਅਗਨ ਨਾ ਪੈਦਾ ਹੋਵੇ ਇਤਿਆਦਿਕ ਅੰਦਰ ਦੀਆਂ ਇਹ ਲੋੜਾਂ ਨੇ ਧਨ ਨਾਲ ਨਹੀਂ ਪੂਰੀ ਆਉਂਦੀਆਂ। ਔਰ ਧਨ ਨਾਲ ਪੂਰੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਅੰਜਾਮ ਕੀ ਨਿਕਲੇਗਾ ਲੋੜਾਂ ਨਹੀਂ ਪੂਰੀਆਂ ਹੁੰਦੀਆਂ। ਤੋਂ ਇੱਕ ਹੈ ਬਾਹਰ ਦੀ ਲੋੜ ਇੱਕ ਹੈ ਅੰਦਰ ਦੀ ਲੋੜ। ਕਿਰਤ ਕਰਕੇ ਬੰਦਾ ਧਨ ਕਮਾਉਂਦਾ ਹੈ ਕੀਰਤੀ ਕਰਕੇ ਬੰਦਾ ਧਰਮ ਕਮਾਉਂਦਾ ਹੈ ਇਸ ਵਾਸਤੇ ਮੈਂ ਅਰਜ਼ ਕਰਦਿਆਂ ਧਨ ਧਰਮ ਨਹੀਂ ਹੈ ਤੇ ਧਰਮ ਧਨ ਵੀ ਨਹੀਂ ਪਰ ਜੇ ਇਹਨੂੰ ਕਹਿ ਲੋ ਤਾਂ ਚੋਂਕੇ ਦੋਵੇਂ ਅੰਦਰ ਤੇ ਬਾਹਰ ਦੀਆਂ ਲੋੜਾਂ ਨੂੰ ਪੂਰਾ ਕਰਦੇ ਨੇ ਇਸ ਵਾਸਤੇ ਆਮ ਬਾਸ਼ਾ 'ਚ ਦੋਹਾਂ ਨੂੰ ਧਨ ਵੀ ਕਹਿ ਦਿੱਤਾ ਜਾਂਦਾ ਹੈ ਧਰਮ ਧਨ ਜਾਂ ਕੰਚਨ ਧਨ ਬਾਹਰ ਦਾ ਧਨ ਤੇ ਅੰਦਰ ਦਾ ਬਾਰਦੀ ਦੌਲਤ ਤੇ ਅੰਦਰ ਦੀ ਦੌਲਤ ਬਾਰਦੀ ਦੌਲਤ ਅਸੀਂ ਕਿਵੇਂ ਕਮਾਈਏ ਇਹ ਸਿੱਖਿਆ ਇਹਨਾਂ ਮੰਦਰਾਂ 'ਚ ਨਹੀਂ ਦਿੱਤੀ ਜਾਂਦੀ ਤੇ ਇੱਥੇ ਇਸ ਦੀ ਲੋੜ ਵੀ ਨਹੀਂ ਮਨੋਂ ਕੋਈ ਬਾਰ ਹੋਈ ਸਿੱਖਣਾ ਪਰ ਅੰਦਰ ਦੀ ਦੌਲਤ ਕਿਵੇਂ ਕਮਾਈ ਦੀ ਹੈ ਕਿ ਇੱਥੇ ਸਿੱਖਣਾ ਹੈ ਦੌਲਤੇ ਜਾਵੇ ਇਹ ਦਾ ਬਾਸ਼ਾ ਦ ਬੰਦਗੀ ਬੰਦਗੀ ਕੌਣ ਬੰਦਗੀ ਕੌਣ ਬੰਦਦੀ ਹੁਣ ਇਤਨੀ ਗੱਲ ਸਪਸ਼ਟ ਹੈ ਕਿ ਮਨੁੱਖ ਦੀਆਂ ਬਾਹਰ ਦੀਆਂ ਲੋੜਾਂ ਦੀ ਪੂਰਤੀ ਧਨ ਤੇ ਖੜੀ ਹੈ ਅੰਦਰ ਦੀ ਲੋੜਾਂ ਦੀ ਪੂਰਤੀ ਧਰਮ ਤੇ ਖੜੀ ਹੈ ਮਨੁੱਖ ਨੇ ਬਾਹਰ ਦੀਆਂ ਲੋੜਾਂ ਨੂੰ ਸਮਝਿਆ ਹੈ ਅੰਦਰ ਦੀਆਂ ਲੋੜਾਂ ਨੂੰ ਸਮਝਿਆ ਹੈ ਉਹ ਚੋਂ ਕੇ ਸਮਝਿਆ ਬਾਹਰ ਦੀ ਲੋੜਾਂ ਨੂੰ ਇਸ ਵਾਸਤੇ ਧਨ ਕਮਾਉਣ ਵਾਸਤੇ ਬੰਦੇ ਕੋਲ ਸਮਾਂ ਹੈ ਧਰਮ ਕਮਾਉਣ ਵਾਸਤੇ ਬੰਦੇ ਕੋਲ ਸਮਾਂ ਨਹੀਂ ਹੈ ਧਨ ਕਮਾਉਣ ਵਾਸਤੇ ਬੰਦਾ ਮਿਹਨਤ ਕਰ ਸਕਦਾ ਹੈ ਧਰਮ ਕਮਾਉਣ ਵਾਸਤੇ ਬੰਦਾ ਮਿਹਨਤ ਨਹੀਂ ਕਰ ਸਕਦਾ ਧਨ ਕਮਾਉਣ ਵਾਸਤੇ ਬੰਦਾ ਸਮੇਂ ਦਾ ਤਿਆਗ ਕਰ ਸਕਦਾ ਹੈ ਧਰਮ ਕਮਾਉਣ ਵਾਸਤੇ ਬੰਦਾ ਵਕਤ ਦੇਣ ਨੂੰ ਤਿਆਰ ਨਹੀਂ ਇਹ ਹੀ ਕਾਰਨ ਹੈ ਕਿ ਸਮੁੱਚੀ ਦੁਨੀਆ ਦੇ ਵਿੱਚ ਸਹਜੇ ਸਹਜੇ ਧਨ ਵਧਦਾ ਜਾ ਰਿਹਾ ਹੈ ਧਰਮ ਘਟਦਾ ਜਾ ਰਿਹਾ ਹੈ ਅੱਜ ਤੋਂ 30 40 ਸਾਲ ਪਹਿਲੇ ਜ਼ਮੀਨ ਦੇ ਉੱਤੇ ਜਿੰਨੇ ਮਹਾਪੁਰਸ਼ ਸਨ ਭਜਨੀਕ ਸਨ ਅਭਿਆਸੀ ਸਨ ਹੁਣ ਕੋਈ ਨਹੀਂ ਔਰ ਸ਼ਾਇਦ ਹੁਣ ਜਿੰਨੇ ਥੋੜੇ ਬਹੁਤ ਹੈ ਅਗਾ ਇੰਜ ਦਿਸਦਾ ਹੈ ਘਟਣਗੇ ਵਧਣਗੇ ਨਹੀਂ ਕਾਰਨ ਕਿ ਮਨੁੱਖ ਧਰਮ ਕਮਾਣ ਵਾਸਤੇ ਸਮਾਂ ਖਰਚੀ ਨਹੀਂ ਕਰਨਾ ਚਾਹ ਮੁਫਤ ਦੇ ਚ ਲੈਣਾ ਚਾਹ ਔਰ ਮੈਂ ਹੋਰ ਵੀ ਅਰਜ਼ ਕਰਦੇ ਆ ਧਨ ਦੂਜੇ ਦਾ ਕਮਾਇਆ ਹੋਇਆ ਵੀ ਮਿਲ ਸਕਦਾ ਹੈ ਧਰਮ ਆਪ ਕਮਾਉਣਾ ਪੈਗਾ ਦੂਜੇ ਦਾ ਕਮਾਇਆ ਹੋਇਆ ਨਹੀਂ ਮਿਲੇਗਾ ਇੱਥੇ ਬੜੀ ਕੋਸ਼ਿਸ਼ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵੀ ਲਕਮੀ ਦਾਸ ਤੇ ਸ੍ਰੀ ਚੰਦ ਮੇਰੇ ਨਕਸ਼ੇ ਕਦਮ ਤੇ ਚਲਣ ਨਹੀਂ ਚਲੇ ਲੈਣੇ ਨੂੰ ਗੱਦੀ ਸੌਂਪਣੀ ਪਈ ਇੱਥੇ ਗੁਰੂ ਅੰਗਦ ਦੇਵ ਜੀ ਦੀ ਬੜੀ ਕੋਸ਼ਿਸ਼ ਸੀ ਦਾਤੂ ਜੀ ਤੇ ਦਾਸੂ ਜੀ ਮੇਰੇ ਨਕਸ਼ੇ ਕਦਮ ਤੇ ਚਲਣਾ ਨਹੀਂ ਚਲੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਬੜੀ ਸੁੰਦਰ ਪੌੜੀ ਵੀ ਲਿਖੀ ਹੈ ਭਾਈ ਜੀ ਉਹ ਕਹਿੰਦੇ ਨਾ ਬਾਲ ਜਤੀ ਹੈ ਸ੍ਰੀ ਚੰਦ ਬਾਪਾਣਾ ਦੇਹਰਾ ਬਣਵਾਇਆ ਉਦਾਸੀਨ ਸੰਪਰਦਾ ਦੇ ਬਾਣੀ ਸ੍ਰੀ ਚੰਦ ਮਾਣ ਇੱਥੇ ਖੜਾ ਸੀ ਕਿ ਮੈਂ ਬਾਲ ਜਤੀ ਆ ਤੇ ਭਾਈ ਜੀ ਕਹਿੰਦੇ ਨੇ ਇਹ ਮਾਣ ਤੇ ਤਾਂ ਹੋਵੇ ਜੇ ਪਿਤਾ ਜਤੀ ਹੋਵੇ ਪਿਤਾ ਤੇ ਗ੍ਰਸਤੀ ਹੈ ਤੋ ਗ੍ਰਸਤੀ ਪਿਤਾ ਦਾ ਪੁੱਤਰ ਤੇ ਜਤੀ ਹੋਣ ਦਾ ਮਾਣ ਹੀ ਅਸਮਾਨੋਂ ਥੋੜੀ ਦਿੰਦੇ ਆ ਹੁਣ ਇਸ਼ਾਰਾ ਕੀਤਾ ਕਿਉਂਕਿ ਗੁਰੂ ਦੀ ਸੰਤਾਨ ਨੇ ਤੋ ਕੋੜਾ ਬਚਨ ਭਾਈ ਜੀ ਨਹੀਂ ਬੋਲਦੇ ਲੇਕਿਨ ਗੱਲ ਵੀ ਕਹਿ ਦੇਣੇ ਬਾਲ ਜਤੀ ਹੈ ਸ੍ਰੀ ਜੰਗ ਬਾਬਾ ਆਣਾ ਦੇ ਹੋਰਾ ਬਣਵਾਇਆ ਲਕਸ਼ਮੀ ਦਾਸੋਂ ਧਰਮਚੰਦ ਪੋਤਾ ਹੋਏ ਕੇ ਆਪ ਗਣ ਆਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੋਤਰਾ ਧਰਮ ਜਨ ਉਹ ਕਹਿਣ ਲਗਾਉਂ ਮੇਰੀ ਪੂਜਾ ਇਸ ਵਾਸਤੇ ਕਰੋ ਕਿਉਂਕਿ ਮੈਂ ਗੁਰੂ ਨਾਨਕ ਦਾ ਪੋਤਰਾ ਪਈ ਹੁਣ ਕੋਲ ਪੁੱਛੋ ਜੇ ਪੁੱਤਰ ਪੋਤਰਿਆਂ ਨੂੰ ਗੱਦੀ ਦੇਣੀ ਆਉਂਦੀ ਤਾਂ ਲੈਣੇ ਨੂੰ ਕਿਉਂ ਸਥਾਪਨ ਕੀਤਾ ਸਿੰਘਾਸਣ ਤੇ ਲੈਣੇ ਨੂੰ ਬਿਠਾਇਆ ਨਿਰਾ ਬਿਠਾਇਆ ਹੀ ਨਹੀਂ ਲੈਣੇ ਦੀ ਫਿਰੌਜ ਨੂੰ ਦੁਨਿਆਵੀ ਆਖਣ ਕਿ ਕਿਉਂ ਲੈਣੇ ਦੀ ਪ੍ਰਕਰਮਾ ਪੈ ਕਰ ਦੇਣ ਦੁਨੀਆਂ ਦੇਖ ਕੇ ਦੰਗ ਲੈਣੇ ਨੂੰ ਮੱਥਾ ਪਾਟੇ ਇੱਕ ਦਿਨ ਗੁਰੂ ਨਾਨਕ ਨੇ ਦੁਨੀਆ ਦੇਖ ਕੇ ਤਾਂ ਕੁਝ ਖੂਬੀਆਂ ਸਨ ਲੈਣੇ ਦੇ ਵਿੱਚ ਬਹੁਤ ਵੱਡੀ ਸਹਿਬ 시 ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਯੋਗ ਸਮਝੇ ਔਰ ਲੈਣੇ ਦੀ ਆਪਣੀ ਕਮਾਈ ਸੇ ਮਿਲਦੀ ਏ ਚੀਜ਼ ਕਮਾਉਣਾ ਲਖਮੀ ਦਾਸੋਂ ਭਰਮਚੰਦ ਪੋਤਾ ਹੋਏ ਕੇ ਆਪ ਬਣਾਇਆ ਮੰਜੀ ਦਾਸ ਬਹਾਲਿਆ ਦਾਤਾ ਸਿੱਧਾ ਸਣ ਸਿੱਖ ਆਇਆ ਮੋਹਨ ਕਮਲਾ ਹੋਇਆ ਚੌਬਾਰਾ ਮੋਰੀ ਮਨਵਾਇਆ ਹੁਣ ਇੱਥੇ ਭਾਈ ਜੀ ਨੇ ਸ਼ਬਦ ਵਰਤਿਆ ਬਈ ਮੋਰੀ ਤੇ ਨਿਰਿਤ ਸ਼ਕਤੀ ਪੂਜਾ ਦੇ ਚੱਕਰ ਵਿੱਚ ਪੈ ਗਿਆ ਮਨੁਕ ਤੇ ਅੰਦਰ ਇੱਕ ਬੜੀ ਭੁੱਖ ਹੈ ਮੇਰੇ ਪੂਜਾ ਹੋਵੇ ਤੇ ਬਹੁਤ ਵੱਡੀ ਭੁੱਖ ਹੈ ਤੋ ਮੋਰੀ ਇਸ ਚੱਕਰ ਵਿੱਚ ਪੈ ਗਿਆ ਤੇ ਬਾਬੇ ਮੋਹਨ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਇਹ ਅਲਫਾਜ਼ ਉਹਨਾਂ ਦੀ ਪੜ ਕੇ ਮੈਂ ਸਰਵਣ ਕਰਾ ਰਿਹਾ ਮੋਹਨ ਕਮਲਾ ਹੋਇਆ ਕਿਉਂ ਕਹਿ ਦਿੱਤਾ ਜਿਹੜੀਆਂ ਪੋਥੀਆਂ ਨੇ ਨਾ ਬਾਣੀ ਦੇ ਰੂਪ ਵਿੱਚ ਪਹਿਲੇ ਪੋਥੀਆਂ ਸਨ ਗੁਰਨਾਨਕ ਦੇਵ ਜੀ ਦੀ ਲਿਖਤ ਗੁਰੂ ਅੰਗਦ ਦੇਵ ਜੀ ਦੀ ਗੁਰੂ ਅਮਰਦਾਸ ਜੀ ਦੀ ਤੇ ਗੁਰੂ ਰਾਮਦਾਸ ਜੀ ਦੀ ਇਹ ਬਾਬੇ ਮੋਹਨ ਬੋਲਸੀ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਲੈਣ ਵਾਸਤੇ ਗਏ ਇਨ੍ਹਾਂ ਬੌਥੀਆਂ ਨੂੰ ਤਾਂ ਕਿ ਇੱਕ ਬੀੜ ਤਿਆਰ ਕੀਤੀ ਜਾਏ। ਔਰ ਇੱਕ ਰੂਪ ਦਿੱਤਾ ਜਾਏ ਵੱਖ-ਵੱਖ ਬੌਥੀਆਂ ਦੇ ਸੀ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਚਨਾ ਸੀ ਤੇ ਬਾਕੀ ਪਾਤਸ਼ਾਹਾਂ ਦੀ। ਜਿਸ ਵਕਤ ਲੈਣ ਵਾਸਤੇ ਗਏ ਤੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ। ਬਾਬੇ ਮੋਹਨ ਦੇ ਇਹ ਸ਼ਬਦ ਸਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰੇ। ਪ੍ਰਥਮ ਹਮਾਰੀ ਵਸਤ ਲਈ ਪਿਤਪਾਸ ਤੇ ਕੁੱਲ ਭਨੇਨ ਕੀ ਹੋਤੀ ਜੋ ਗੁਰਤਾ ਜਾਸ ਤੇ ਵੀ ਪਹਿਲੇ ਤੇ ਤੁਸੀਂ ਸਾਡੇ ਕੋਲ ਗੁਰਗੱਦੀ ਖੋਲ ਸਾਡੇ ਪਿਤਾ ਕੋ ਜੋ ਸਾਨੂੰ ਮਿਲਣੀ ਚਾਹੀਦੀ ਸੀ ਤੁਹਾਨੂੰ ਮਿਲ ਗਈ ਪ੍ਰਥਮ ਹਮਾਰੀ ਵਸਤ ਲਈ ਪਿਤਪਾਸ ਤੇ ਕੁੱਲ ਭਨੇਨ ਕੀ ਹੋਤੀ ਜੋ ਗੁਰਤਾ ਜਾਸ ਤੇ ਲਾਜ ਨਾ ਧਾਰੋ ਆਪ ਅਬੈਚਲ ਆਇਓ ਸਬ ਗੁਰੂ ਅਨ ਕੇ ਸ਼ਬਦ ਲੈਣ ਹਿਤ ਧਾਰੋ ਤੇ ਹੁਣ ਤੁਹਾਨੂੰ ਲੱਜਾ ਨਹੀਂ ਆਈ ਸਾਡੇ ਕੋਲ ਜਿਹੜੇ ਸ਼ਬਦ ਸਨ ਉਹ ਵੀ ਲੈਣ ਵਾਸਤੇ ਆ ਕੋਥੀਆਂ ਵੀ ਲੈਣ ਵਾਸਤੇ ਆ ਗੁਰਗੱਦੀ ਤੇ ਤੁਸੀਂ ਲਈ ਨਿੰਦਾ ਉਸ ਤਤ ਬਿਆਜ ਬਚਨ ਮੋਹਨ ਕਹੇ ਇਹ ਉਸਤਤ ਵੀ ਕੀਤੀ ਤੇ ਨਿੰਦਾ ਵਿੱਚ ਲਿਪਟੀ ਹੋਈ ਨਿੰਦਾ ਵੀ ਕੀਤੀ ਤੇ ਉਸਤਤ ਦੇ ਚ ਲਿਪਟੀ ਇਸ ਤਰ੍ਹਾਂ ਦੇ ਵਚਨ ਵੀ ਹੁੰਦੇ ਨੇ ਇੱਕ ਬੰਦਾ ਕਰਦਾ ਤੇ ਉਸਤਤ ਪਿਆ ਹੁੰਦਾ ਔਰ ਉਸ ਉਸਤਤ ਦੇ ਚ ਵੀ ਨਿੰਦਾ ਹੁੰਦੀ ਤੇ ਇੱਕ ਬੰਦਾ ਕਰਦਾ ਤੇ ਕੁਝ ਨਿੰਦਾ ਹੀ ਪਿਆ ਹੁੰਦਾ ਪਰ ਉਸ ਨਿੰਦਾ ਦੇ ਚ ਵੀ ਉਸਤਤ ਹੁੰਦੀ ਔਰ ਮੈਂ ਇਤਨੀ ਅਰਜ਼ ਕਰਦੇ ਆ ਬੰਦੇ ਨੂੰ ਮਾਰਨਾ ਹੋਵੇ ਨਾ ਤਾਂ ਬੰਦੇ ਨੂੰ ਗੋਲੀ ਨਾਲ ਵੀ ਮਾਰਿਆ ਜਾ ਸਕਦਾ ਹੈ ਪੱਥਰ ਨਾਲ ਵੀ ਮਾਰਿਆ ਜਾ ਸਕਦਾ ਹੈ ਫੁੱਲ ਨਾਲ ਵੀ ਮਾਰਿਆ ਜਾ ਸਕਦਾ ਹੱਸ ਕੇ ਵੀ ਮਾਰਿਆ ਜਾ ਸਕਦਾ ਰੋ ਕੇ ਵੀ ਮਾਰਿਆ ਜਾ ਸਕਦਾ ਮਾਰਨਾ ਹੋਵੇ ਕਿਸੇ ਨੂੰ ਇੱਜ਼ਤ ਦੇ ਕੇ ਵੀ ਮਾਰਿਆ ਜਾ ਸਕਦਾ ਹੈ ਬੇਇੱਜ਼ਤ ਕਰਕੇ ਵੀ ਮਾਰਿਆ ਜਾ ਸਕਦਾ ਹੈ ਅੰਦਰ ਭਾਵਨਾ ਦੀ ਗੱਲ ਹੈ ਐਸਾ ਨਹੀਂ ਕਿ ਬੇਇੱਜ਼ਤੀ ਨਾਲ ਮਾਰੀਦਾ ਨਹੀਂ ਇੱਜ਼ਤ ਦੇ ਕੇ ਵੀ ਮਾਰੀਦਾ ਅੰਦਰ ਇੱਕ ਗਾਥਾ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏਗੀ ਮਨਸੂਰ ਸੂਫੀ ਦੁਨੀਆ ਦੇ ਵਿੱਚ ਇਸਲਾਮ ਦੀ ਦੁਨੀਆ 'ਚ ਇੱਕ ਬੜਾ ਹੀ ਬ੍ਰਹਮ ਗਿਆਨੀ ਪੁਰਸ਼ ਹੋਇਆ ਰੰਗ ਰੰਦਾ ਅੱਠੇ ਪੈਰ ਕਿਸੇ ਮਸਤੀ ਵਿੱਚ ਰਹਿਣ ਵਾਲਾ ਤੇ ਇਹਦਾ ਜਿਗਰੀ ਦੋਸਤ ਸੀ ਸ਼ਿਬਲੀ ਸ਼ਿਬਲੀ ਨਾਲ ਤੇ ਬ੍ਰह्म ਗਿਆਨ ਦੀਆਂ ਚਾਹਤੀਆਂ ਜਿਹੜੀਆਂ ਮਨਸੂਰ ਨੂੰ ਹੁੰਦੀਆਂ ਸਨ ਉਹ ਦੱਸਦਾ ਹੁੰਦਾ ਸੀ ਸਾਰੇ ਰਾਜ਼ ਖੁਦਾਈ ਬੰਦਗੀ ਦੇ ਸਾਰੇ ਜਿਹੜੇ ਰਾਜ਼ ਨੇ ਮਨਸੂਰ ਸ਼ਿਬਲੀ ਨੂੰ ਦੱਸਦਾ ਸੀ ਲੇਕਿਨ ਅੱਜ ਇਹ ਹਕੂਮਤ ਮਨਸੂਰ ਨੂੰ ਸੂਲੀ ਤੇ ਚਾੜਨਾ ਚਾਹਦੀ ਹੈ ਜਦ ਵੀ ਬੰਦਾ ਕੋਈ ਸਚਾਈ ਦੀ ਸ਼ਖਰਤਾ ਨੂੰ ਛੂੰਹਦਾ ਹੈ ਤਾਂ ਸਚਾਈ ਦੀ ਸ਼ਖਰਤਾ ਹੀ ਸੂਲੀ ਦਾ ਤਖਤਾ ਬਣ ਜਾਂਦੀ ਹੈ ਹਾਂਸੀ ਦਾ ਫੰਦਾ ਬਣ ਜਾਂਦੀ ਹੈ ਔਰ ਮੈਂ ਹੈਰਾਨ ਹੋ ਜਨਾ ਕਿ ਵਕਤ ਦਾ અવਤਾਰੀ ਪੁਰਸ਼ ਸ਼੍ਰੀ ਕ੍ਰਿਸ਼ਨ ਦਾ ਜਨਮ ਜੇਲ੍ਹ ਦੇ ਚ ਵਕਤ ਦਾ અવਤਾਰੀ ਪੁਰਸ਼ ਰਾਮ ਦਰਦਰ ਦੀਆਂ ਠੋਕਰਾਂ ਪੇ ਆਖੰਦ ਹੈ ਜੰਗਲਾਂ ਦੇ ਚ ਗੁਰਨਾਮਿਕ ਨੂੰ ਜਗਤ ਨੇ ਭੂਤਨਾ ਬੇਤਲਾ ਕਹਿ ਦਿੱਤਾ ਗੁਰੂ ਅਰਜਨ ਦੇਵ ਜੀ ਨੂੰ ਤਤੀ ਤਵੀ ਤੇ ਬਿਠਾ ਦਿੱਤਾ ਤਿਆਗ ਤੇ ਵੈਰਾਗ ਦੀ ਮੂਰਤੀ ਨੂੰ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਕਰ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਖਿਲਾਫ ਸਾਰੀ ਹਿੰਦੁਸਤਾਨ ਦੀ ਰਾਜਨੀਤੀ ਤੇ ਸਮਾਜ ਦੇ ਮੁਖੀਏ ਖੜੇ ਹੋਏ